Bhagat Dhanna ji ਦਾ ਜਨਮ ਸੰਨ 1415 ਈਸਵੀ ਦੇ ਵਿੱਚ ਰਾਜਸਥਾਨ ਦੇ ਜ਼ਿਲ੍ਹਾ ਟੋਂਕ ਪਿੰਡ ਧੂਆਂ ਕਲਾਂ ਵਿੱਚ ਹੋਇਆ। ਆਪ ਜੀ ਦੇ ਪਰਿਵਾਰ ਨੇ ਬਚਪਨ ਵਿੱਚ ਹੀ ਆਪ ਨੂੰ ਮੱਝਾਂ ਚਾਰਨ ਦੇ ਕੰਮ ਵਿੱਚ ਲਾ ਦਿੱਤਾ। ਹਰ ਪਾਸੇ ਠਾਕੁਰ ਦੁਆਰਾ ਵਿੱਚ ਪਰਮਾਤਮਾ ਦੀ ਭਗਤੀ ਹੁੰਦੇ ਵੇਖ ਆਪ ਜੀ ਦੇ ਮਨ ਦੇ ਵਿੱਚ ਵੀ ਆਇਆ ਕਿ ਮੈਂ ਵੀ ਠਾਕੁਰ ਦੀ ਭਗਤੀ ਕਰਨੀ ਹੈ, ਭਾਵ ਸੇਵਾ ਕਰਨੀ ਹੈ। ਤਾਂ ਆਪ ਨੇ ਪਿੰਡ ਦੇ ਪੰਡਤ ਤਰਲੋਚਨ ਦੇ ਕੋਲ ਜਾ ਕੇ ਸੇਵਾ ਕਰਨ ਦੀ ਇੱਛਾ ਪ੍ਰਗਟਾਈ ਤਾਂ ਪੰਡਤ ਨੇ ਆਪ ਨੂੰ ਇੱਕ ਪੱਥਰ ਦੇ ਦਿੱਤਾ ਤੇ ਕਿਹਾ ਕਿ ਇਹੀ ਠਾਕੁਰ ਹੈ, ਇਸ ਦੀ ਹੀ ਪੂਜਾ ਕਰ, ਸੇਵਾ ਕਰ। ਪੂਜਾ ਕਰਨ ਤੋਂ ਬਾਅਦ ਆਪ ਜੀ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਤੇ ਪੱਥਰ ਦੇ ਸਾਹਮਣੇ ਰੱਖ ਦਿੱਤਾ ਤੇ ਕਿਹਾ ਕਿ ਅਗਰ ਤੁਸੀਂ ਪਰਮਾਤਮਾ ਹੋ ਤਾਂ ਇਸ ਲੰਗਰ ਨੂੰ ਛਕੋ, ਭਾਵ ਭੋਗ ਲਾਓ। ਅਖੀਰ ਨੂੰ ਭਗਵਾਨ ਨੂੰ ਵੀ ਪ੍ਰਗਟ ਹੋਣਾ ਪਿਆ ਤੇ ਉਸ ਲੰਗਰ ਨੂੰ ਭੋਗ ਲਾਉਣਾ ਪਿਆ, ਲੱਸੀ ਨੂੰ ਵੀ ਛਕਣਾ ਪਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਆਪ ਜੀ ਦੇ 3 ਸ਼ਲੋਕ ਦਰਜ ਨੇ। ਹਰ ਰੋਜ਼ ਸ੍ਰੀ ਰਹਿਰਾਸ ਸਾਹਿਬ ਜੀ ਦੀ ਬਾਣੀ ਤੋਂ ਬਾਅਦ ਆਪ ਜੀ ਦਾ ਸ਼ਲੋਕ ਪੜ੍ਹਿਆ ਜਾਂਦਾ ਹੈ, ਗੋਪਾਲ ਤੇਰਾ ਆਰਤਾ।